ਹੁਣ ਜਿਹੜੀ ਮੁੱਕਦੀ ਗੱਲ ਤੁਹਾਨੂੰ ਦੱਸਣੀ ਹੈ, ਅੱਜ ਪਾਰਟੀ ਨੇ ਕੱਲ੍ਹ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ, ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ।
ਦੱਸਣਾ ਚਾਹੁੰਦੀ ਹਾਂ, ਮੈਨੂੰ ਜ਼ਿਲ੍ਹਾ ਪ੍ਰਧਾਨ ਭੁਪਿੰਦਰਜੀਤ ਨੇ ਲਾਇਆ ਹੀ ਨਹੀਂ ਜੀ। ਇਹ ਇਕੱਤੀ ਦਸੰਬਰ ਨੂੰ ਅਨਾਉਂਸ ਹੋਇਆ ਤੇ ਮੈਂ ਮੈਂ ਜ਼ਿਲ੍ਹਾ ਪ੍ਰਧਾਨ ਦੂਜੀ ਵਾਰੀ ਰਿਪੀਟ ਹੋ ਗਈ ਜੀ। ਸਾਡੀ ਤਿੰਨ ਸਾਲ ਦੀ ਟਰਨ ਹੁੰਦੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ।
ਤੇ ਬਤੌਰ ਮੀਤ ਪ੍ਰਧਾਨ ਜਿਹੜੇ ਉਹਨਾਂ ਦੇ ਹਸਬੈਂਡ ਗੁਲਜ਼ਾਰ Khanna ਦੀਆਂ ਸੇਵਾਵਾਂ ਨੇ, ਉਹ ਵੀ ਅੱਜ ਹੀ ਖਤਮ ਕੀਤੀਆਂ ਜਾਂਦੀਆਂ। ਪਾਰਟੀ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ।
ਉਹ ਝੂਠ ਬੋਲਣ ਦਾ ਆਦੀ ਹੈ, ਝੂਠ ਬੋਲਣ ਦੀ ਫਿਤਰਤ ਆ ਉਹਦੀ, ਸ਼ੁਰੂ ਤੋਂ ਝੂਠ ਬੋਲਦਾ ਆ ਰਿਹਾ। ਔਰ ਜਦੋਂ ਉਹ ਬੰਦਾ ਅਕਾਲੀ ਪਾਰਟੀ ਦਾ ਨਹੀਂ ਬਣਿਆ, ਉਸ ਨੇ ਅਕਾਲੀ ਪਾਰਟੀ ਮਾਈਕ ਵੀ ਖੋਲ੍ਹਿਆ ਔਰ ਮੈਨੂੰ ਗਾਲ ਤੱਕ ਵੀ ਕੱਢਤੀ। ਹਲੇ ਅਸੀਂ ਗੱਲ ਕਰ ਹੀ ਰਹੇ ਸੀ, ਇੰਨੇ ਨੂੰ ਭੁਪਿੰਦਰ ਚੀਮਾ ਵੀ ਕੋਲ ਆ ਗਏ। ਮੈਂ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਾਮਲਾ ਭਾਜਪਾ ਦੇ ਦਲਿਤ ਨੇਤਾ ਗੁਲਜ਼ਾਰ Khanna ਨਾਲ ਭਾਜਪਾ ਬੂਥ ਸੰਮੇਲਨ ਪਹਿਲ ਵਿਖੇ ਕੁੱਟਮਾਰ ਦਾ ਮਾਮਲਾ, ਜਿਸ ਵਿੱਚ ਭਰੀ ਸਟੇਜ ਤੇ ਚੱਲੀਆਂ ਸੀ ਮੇਜ਼ ਕੁਰਸੀਆਂ, ਮਾਈਕ ਮਾਰੇ ਗਏ, ਹੱਥਾਪਾਈ ਹੋਈ, ਪਗੜੀ ਉਤਰੀ ਸੀ। ਉਸ ਸੰਬੰਧੀ ਅੱਜ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਕਰਕੇ ਐਲਾਨ ਕੀਤਾ ਕਿ ਬੀਬੀ ਜਸਬੀਰ ਕੌਰ, ਜਿਹੜੇ ਭਾਜਪਾ ਮਹਿਲਾ ਮੋਰਚਾ ਦੇ ਪ੍ਰਧਾਨ ਸੀ, ਅੱਜ ਤੋਂ ਹੀ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਉਹਨਾਂ ਦੇ ਪਤੀ ਗੁਲਜ਼ਾਰ Khanna, ਜਿਹੜੇ ਬਤੌਰ ਮੀਤ ਪ੍ਰਧਾਨ ਸੀ, ਉਹਨਾਂ ਦੀਆਂ ਵੀ ਸੇਵਾਵਾਂ ਅੱਜ ਤੋਂ ਹੀ ਖਤਮ ਕੀਤੀਆਂ ਜਾਂਦੀਆਂ ਹਨ। ਇਸ ਦੇ ਤੁਰੰਤ ਬਾਅਦ Punjab Live eighteen News ਅਤੇ ਤੇਜ਼ ਰਿਪੋਰਟ ਚੌਵੀ ਨਿਊਜ਼ ਤੇ ਆ ਕੇ ਮੀਡੀਆ ਸਾਹਮਣੇ ਕੀ ਬੋਲੇ ਦਲਿਤ ਨੇਤਾ ਗੁਲਜ਼ਾਰ Khanna ਅਤੇ ਉਹਨਾਂ ਦੀ ਪਤਨੀ ਜਸਬੀਰ ਕੌਰ, ਸੁਣ ਲਓ ਜਰਾ।
ਨੋਟ ਕਰਿਓ, ਉਹ ਆਪਣੇ ਆਪ ਮੈਨੂੰ ਵੀ ਘੂਰ ਰਿਹਾ। ਦੇਖੋ ਤੁਸੀਂ, ਮੈਨੂੰ ਗਲਤ ਬੋਲ ਰਿਹਾ ਬਹੁਤ। ਮੇਰੇ ਦਫ਼ਤਰ ਸੈਕਟਰੀ, ਮੇਰੇ ਪੀਏ ਸਰਦਾਰ ਕੁਲਜੀਤ ਸਿੰਘ ਦੀਵਾ ਦੇ ਸੱਟਾਂ ਮਾਰੀਆਂ ਹੱਥ ਤੇ। ਨੈਕਸਟ ਡੇ ਜਾ ਕੇ ਉਹ ਫਿਰ ਹਸਪੀਟਲ ਦਾਖਲ ਹੋ ਗਏ। ਪੁਲਿਸ ਨੂੰ ਕੰਪਲੇਂਟ ਕਰ ਦਿੱਤੀ, ਸ- ਮੇਰਾ ਵੀ ਨਾਮ ਲਿਖਾ ਦਿੱਤਾ। ਪੁਲਿਸ ਨੇ ਵੈਰੀਫਾਈ ਕੀਤਾ ਸਾਰਾ। ਸਾਰੇ ਵੈਰੀਫਾਈ ਤੋਂ ਬਾਅਦ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਪ੍ਰੈਸ਼ਰ ਰਾਈਜ਼ ਹੋਣ ਦੇ ਬਾਵਜੂਦ, ਬਹੁਤ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਨਿਆਂ ਕੀਤਾ, ਪਰ ਥੋੜ੍ਹੀ ਜਿਹੀ ਚੂਕ ਵੀ ਕੀਤੀ ਹੈ।
ਜੇ ਪਰਚਾ ਬਣਦਾ ਸੀ ਤਾਂ ਗੁਲਜ਼ਾਰ Khanna ਤੇ ਬਣਦਾ ਸੀ, ਉਹਦੀ ਵਾਈਫ ਤੇ ਬਣਦਾ ਸੀ, ਜਿਸ ਨੇ ਉਹਨੂੰ ਪ੍ਰਵੋਕ ਕੀਤਾ ਵੀ ਹੁਣ ਮਾਰ। ਤੁਸੀਂ ਸੁਣ ਸਕਦੇ ਹੋ, ਉਹਦੀ ਵਾਈਫ ਬੋਲ ਰਹੀ ਹੈ ਵੀ ਮਾਰ ਹੁਣ। ਉਸ ਤੋਂ ਬਾਅਦ ਲੋਹੇ ਦੀ ਰੌਡ ਚੱਕ ਕੇ, you can see the video is there, ਕਿ ਉਹ ਕਿਸ ਤਰੀਕੇ ਨਾਲ ਰੌਡ ਮਾਰ ਰਿਹਾ। ਕਿਸੇ ਇੱਕ ਬੰਦੇ ਨੇ ਉਹਨਾਂ ਨੂੰ ਟੱਚ ਕੀਤਾ ਹੋਵੇ ਤਾਂ ਤੁਸੀਂ ਸਾਨੂੰ ਜੋ ਮਰਜ਼ੀ ਕਹਿ ਸਕਦੇ ਹੋ। ਆਪਣੇ ਭਾਰ ਨਾਲ ਉਹ ਸਟੇਜ ਤੋਂ ਥੱਲੇ ਗਿਰੇ ਆ, ਸਟੇਜ ਤੋਂ ਗਿਰ ਕੇ ਉਹਨਾਂ ਦੀ ਉਹਨਾਂ ਦੀ ਦਸਤਾਰ ਉਤਰੀ ਹੈ, ਜੋ ਕਿ ਬਹੁਤ ਮੰਦਭਾਗੀ ਘਟਨਾ। ਔਰ ਸਭ ਤੋਂ ਵੱਡੀ ਗੱਲ, ਉਸ ਮੰਡਲ ਦੇ ਪ੍ਰੈਜ਼ੀਡੈਂਟ ਨੇ ਭਜਨ ਸਿੰਘ ਚਾਪੜਾ, ਕਿਹੜੀ ਕਾਸਟ ਨੂੰ ਬਿਲੋਂਗ ਕਰਦੇ? ਐਸਸੀ ਕਾਸਟ ਨੂੰ, ਰਵਿਦਾਸੀਆ ਕਾਸਟ ਨੂੰ। ਉਸ ਦਫ਼ਤਰ ਦੇ ਦਫ਼ਤਰ ਸਕੱਤਰ ਕੌਣ ਨੇ? ਕੁਲਜੀਤ ਸਿੰਘ ਦੀਵਾ। ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਆ? ਰਵਿਦਾਸੀਆ ਕਾਸਟ ਨੂੰ। ਇੱਕ ਵੀ ਸ਼ਬਦ ਤੁਸੀਂ ਸੁਣਿਆ ਹੋਵੇ ਕਿਸੇ ਨੂੰ ਕੋਈ ਮਾੜੀ ਸ਼ਬਦਾਵਲੀ ਵਰਤੀ ਹੋਵੇ ਜਾਂ ਮਾੜਾ ਸ਼ਬਦ ਕਿਹਾ ਹੋਵੇ? ਸਾਨੂੰ ਤਾਂ ਹੁਣ ਪਤਾ ਲੱਗਿਆ ਸਤਿਕਾਰਯੋਗ ਸਰਦਾਰ ਗੁਲਜ਼ਾਰ Khanna ਜੀ ਬਾਜੀਗਰ ਬਰਾਦਰੀ ਨੂੰ ਬਿਲੋਂਗ ਕਰਦੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਸਾਨੂੰ ਇਹ ਵੀ ਮੈਨੂੰ ਨਹੀਂ ਸੀ ਪਤਾ, ਮੈਂ ਬਤੌਰ ਪ੍ਰੋਫੈਸਰ ਵੀ ਇਸ ਗੱਲ ਦੀ ਗੱਲ ਕਰਦਾ ਕਿ ਬਾਜੀਗਰ ਬਰਾਦਰੀ ਐਸਸੀ ਵਿੱਚ ਆਉਂਦੀ ਹੈ। ਸਾਨੂੰ ਬਾਅਦ ਚ ਪਤਾ ਲੱਗਿਆ, ਸਾਨੂੰ ਕਿਸੇ ਨੇ ਸ਼ਬਦ ਹੀ ਨਹੀਂ ਵਰਤਿਆ। ਨਾ ਮੇਰੀ ਫਿਤਰਤ ਹੈ ਤੇ ਨਾ ਮੇਰੇ ਮਨ 'ਚ ਇਸ ਤਰ੍ਹਾਂ ਦੀ ਕੋਈ ਗੱਲ ਹੈ, ਨਾ ਕਿਸੇ ਹੋਰ ਦੇ ਮਨ ਵਿੱਚ, ਨਾ ਕਿਸੇ ਨੇ ਉਹਨਾਂ ਨੂੰ ਸ਼ਬਦਾਵਲੀ ਗਲਤ ਯੂਜ਼ ਕੀਤੀ ਹੈ, ਨਾ ਕਿਸੇ ਨੇ ਉਹਨਾਂ ਨੂੰ ਮਾਰਿਆ। ਰੌਡ ਉਹ ਮਾਰ ਰਿਹਾ। ਉਸ ਤੋਂ ਬਾਅਦ ਉਹ ਫਿਰ ਪਾਰਟੀ ਦੇ ਵਿਰੁੱਧ ਗਲਤ ਸ਼ਬਦਾਵਲੀ ਯੂਜ਼ ਕਰਦੇ ਆ। ਹੁਣ ਜਿਹੜੀ ਮੁੱਕਦੀ ਗੱਲ ਤੁਹਾਨੂੰ ਦੱਸਣੀ ਹੈ, ਅੱਜ ਪਾਰਟੀ ਨੇ ਕੱਲ ਫੈਸਲਾ ਕਰ ਲਿਆ, ਦੋਹਾਂ ਮੀਆਂ ਬੀਬੀ ਦੀਆਂ ਸੇਵਾਵਾਂ ਜਿਹੜੀਆਂ ਉਹ ਮੈਂ ਬਤੌਰ ਜ਼ਿਲ੍ਹੇ ਵਿੱਚ ਉਹਨਾਂ ਨੂੰ ਲਾਇਆ ਹੋਇਆ ਸੀ, ਮਹਿਲਾ ਮੋਰਚੇ ਦੇ ਪ੍ਰਧਾਨ ਜਿਹੜੇ ਬੀਬੀ ਜਸਵੀਰ ਕੌਰ ਨੇ, ਉਹਨਾਂ ਦੀਆਂ ਸੇਵਾਵਾਂ ਅੱਜ ਤੋਂ ਹੀ ਸਮਾਪਤ ਕੀਤੀਆਂ ਜਾਂਦੀਆਂ ਤੇ ਬਤੌਰ ਮੀਤ ਪ੍ਰਧਾਨ ਜਿਹੜੇ ਉਹਨਾਂ ਦੇ ਹਸਬੈਂਡ ਗੁਲਜ਼ਾਰ Khanna ਦੀਆਂ ਸੇਵਾਵਾਂ ਨੇ, ਉਹ ਵੀ ਅੱਜ ਹੀ ਖਤਮ ਕੀਤੀਆਂ ਜਾਂਦੀਆਂ। ਪਾਰਟੀ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ, ਇੱਕ ਦੋ ਦਿਨਾਂ ਦੇ ਵਿੱਚ ਉਹ ਬਿਆਨ ਦੇਣਗੇ। ਪਰ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਇਸ ਗੱਲ ਦੀ ਅਸਮਰੱਥਾ ਜ਼ਾਹਰ ਕਰਦਾ ਕਿ ਮੈਂ ਜਿਹੜੇ ਬੰਦੇ ਪਾਰਟੀ ਦਾ ਪ੍ਰੋਟੋਕੋਲ ਤੋੜ ਰਿਹਾ, ਪਾਰਟੀ ਦਾ ਡਿਸਪਲਿਨ ਤੋੜ ਰਿਹਾ ਹੈ, ਉਹਨਾਂ ਨੂੰ ਪਾਰਟੀ ਦੇ ਨਾਲ ਆਪਣੇ ਜ਼ਿਲ੍ਹੇ ਵਿੱਚ ਕੰਮ ਕਰਾਉਣ ਤੇ ਮੈਂ ਸਮਰੱਥਾ ਨਹੀਂ ਰੱਖਦਾ। ਕੱਲ ਨੂੰ ਕੋਈ ਵੱਡਾ ਹੈਪਨ ਹੋ ਗਿਆ, ਕੋਈ ਵੱਡੀ ਗੱਲ ਹੋ ਗਈ, ਕਿਉਂਕਿ ਇਨਡਿਸਪਲਿਨ ਕ੍ਰੀਏਟ ਕਰਨਾ ਉਸ ਬੰਦੇ ਦਾ ਤੇ ਉਹਦੀ ਵਾਈਫ ਦਾ ਕੰਮ ਹੈ। ਸੋ ਅਸੀਂ ਅੱਜ ਹੀ ਸੇਵਾਵਾਂ ਖਤਮ ਕਰਕੇ ਤੇ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੀ ਸਲਾਹ ਕਰਕੇ, ਜਦੋਂ ਤੱਕ ਸਾਡੀ ਨਵੀਂ ਅਪੁਆਇੰਟਮੈਂਟ ਨਹੀਂ ਹੋ ਜਾਂਦੀ ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਦੀ, ਉਦੋਂ ਤੱਕ ਇਹ ਸਾਰੀਆਂ ਸੇਵਾਵਾਂ ਨੂਪਰ ਚੇਟਲੀ ਜੀ ਨਿਭਾਉਣਗੇ। ਅੱਜ ਤੋਂ ਬਾਅਦ ਨੂਪਰ ਚੇਟਲੀ ਜੀ ਨੂੰ ਅੱਜ ਤੋਂ ਬਾਅਦ ਜ਼ਿਲ੍ਹੇ ਦੀਆਂ ਸਾਰੀਆਂ ਮਹਿਲਾ ਮੋਰਚੇ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਤੇ ਉਹਨਾਂ ਦੀ ਥਾਂ ਤੇ ਐਸਸੀ ਵਿੰਗ ਦੇ ਸਾਡੇ ਬਹੁਤ ਸੀਨੀਅਰ ਆਗੂ ਨੇ, ਪ੍ਰਭਾਰੀ ਨੇ ਈਸੜੂ ਦੇ ਸਰਦਾਰ ਗੁਰਦੀਪ ਸਿੰਘ ਭੱਟੀ, ਉਹਨਾਂ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ Khanna ਜ਼ਿਲ੍ਹੇ ਦਾ ਬਣਾਇਆ ਜਾਂਦਾ ਹੈ। ਨਾਲ ਹੀ ਉਹਨਾਂ ਨੂੰ ਪੈਲ ਦੇ ਮੰਡਲ ਦਾ ਪ੍ਰਭਾਰੀ ਵੀ ਬਣਾਇਆ ਜਾਂਦਾ ਗੁਰਦੀਪ ਜੀ ਨੂੰ। ਸੋ ਇਹ ਤੁਹਾਡੇ ਨਾਲ ਗੱਲ ਕਰਨੀ ਸੀ। ਸਰਦਾਰ ਪਰਮਿੰਦਰ ਸਿੰਘ ਬਰਾੜ, ਜਨਰਲ ਸੈਕਟਰੀ ਪੰਜਾਬ ਤੇ ਜਿਹੜੇ ਡਿਸਪਲਿਨਰੀ ਕਮੇਟੀ ਦੇ ਇੰਚਾਰਜ ਵੀ ਹੈ, ਉਹਨਾਂ ਵੱਲੋਂ ਤੁਹਾਨੂੰ ਇਹ ਸਾਰੀ ਚਿੱਠੀ ਅਸੀਂ ਦੇ ਦਿੰਨੇ ਆ। ਆਹ ਚਿੱਠੀ ਸਾਰੀ ਜਾਰੀ ਹੋ ਗਈ ਉਹਨਾਂ ਦੇ ਖਿਲਾਫ ਤੇ ਬਤੌਰ ਜਨਰਲ ਸੈਕਟਰੀ ਉਹਨਾਂ ਨੇ ਕਿਹਾ ਕਿ ਤੁਸੀਂ ਪਾਰਟੀ ਦਾ ਡਿਸਪਲਿਨ ਭੰਗ ਕੀਤਾ, ਤੁਸੀਂ ਪਾਰਟੀ ਦੀ ਸਾਰੀਆਂ ਮਰਿਆਦਾਵਾਂ ਦੀ ਉਲੰਘਣਾ ਕੀਤੀ ਹੈ। ਸੋ ਅੱਜ ਤੋਂ ਹੀ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਮੇਰੇ ਨਾਲ ਚੱਲ ਰਹੀਆਂ ਸੀ, ਮੈਂ ਅਸਮਰੱਥਾ ਜ਼ਾਹਿਰ ਕਰਦਾ ਕਿ ਕੱਲ੍ਹ ਨੂੰ ਕੋਈ ਹੋਰ ਵੱਡਾ ਹੈਪਨ ਹੋ ਜੇ, ਕੋਈ ਸਾਡੇ ਤੇ ਹੋਰ ਐਲੀਗੇਸ਼ਨ ਲੱਗ ਜਾਵੇ, ਤਾਂ ਉਸ ਗੱਲ ਨੂੰ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਪਾਰਟੀ ਦਾ ਅਕਸ ਲੋਕਾਂ ਦੇ ਵਿੱਚ ਖਰਾਬ ਹੋਵੇ। ਹੁਣ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you very much. ਸੋ ਆਹ ਮੇਰੀ ਬੇਨਤੀ ਸੀ। ਤੁਹਾਡਾ ਹੋਰ ਕੋਈ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਜਿਹੜੀ ਪਾਰਟੀ ਕੋਲ ਇਨਫੋਰਮੇਸ਼ਨ ਆਈ ਹੈ, ਉਹ ਤਾਂ ਪਾਰਟੀ ਹਾਈ ਕਮਾਂਡ ਕੋਲ ਇਨਫੋਰਮੇਸ਼ਨ ਇਹ ਹੈ ਕਿ ਕਿਸੇ ਬੰਦੇ ਨੇ ਇਹਨੂੰ ਪੁੱਟ ਕਰਕੇ, ਉਂਗਲ ਲਾ ਕੇ ਪਾਰਟੀ ਦੇ ਸਕਸੈਸਫੁਲ ਪ੍ਰੋਗਰਾਮ ਨੂੰ ਤਾਰਪੀਡੋ ਕਰਨ ਵਾਸਤੇ ਸਾਰੀ ਸਾਜ਼ਿਸ਼ ਹੋਈ ਹੈ, ਕਿਉਂਕਿ ਅੱਗੇ ਵੀ ਪਾਰਟੀ ਦਾ ਜਿਹੜਾ ਡੈਕੋਰਮ ਹੈ ਇਹ ਬੰਦੇ ਵੱਲੋਂ ਵਾਰ-ਵਾਰ ਤੋੜਿਆ ਜਾਂਦਾ। ਸਾਡੀ ਕਦੋਂ ਮੀਟਿੰਗ ਸੀ, ਉੱਥੇ ਵੀ ਡੈਕੋਰਮ ਇਹਨਾਂ ਵੱਲੋਂ ਤੋੜਿਆ ਗਿਆ। ਸਮਰਾਲੇ ਮੀਟਿੰਗ ਸੀ, ਬਲਰਾਮ ਸ਼ਰਮਾ ਜੀ ਦੀ ਕਮਾਂਡ ਹੇਠ ਹੋਈ ਸੀ, ਇਹਨਾਂ ਦੀ ਪ੍ਰਧਾਨਗੀ ਹੇਠ ਹੋਈ ਸੀ, ਉੱਥੇ ਵੀ ਡੈਕੋਰਮ ਤੋੜਿਆ ਗਿਆ। ਤੇ ਉਸ ਤੋਂ ਪਹਿਲਾਂ ਜਿਹੜੇ ਮੇਰੇ ਤੋਂ ਪਹਿਲਾਂ ਪ੍ਰੈਜ਼ੀਡੈਂਟ ਸੀ, ਉਹਨਾਂ ਦੀ ਇੱਕ ਮੀਟਿੰਗ ਖੰਨੇ ਹੋਈ ਸੀ, ਉੱਥੇ ਵੀ ਬਹੁਤ ਵੱਡਾ ਮਿਸ ਹੈਪਨ ਇਹਨਾਂ ਨੇ ਕੀਤਾ ਸੀ। ਬਟ ਹੁਣ ਤਾਂ ਸਿਰੇ ਹੀ ਕਰ ਦਿੱਤਾ ਨਾ। ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਹੈ। ਜ਼ਿਲ੍ਹੇ ਦੇ ਪ੍ਰਧਾਨ ਨੂੰ ਸਿੱਧੀਆਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁਣ ਤੁਸੀਂ ਫੈਸਲਾ ਕਰੋ, ਵੀਡੀਓ ਤੁਹਾਡੇ ਕੋਲ ਨੇ, ਤੁਹਾਨੂੰ ਪ੍ਰੈਸ ਵਾਲੇ ਸਾਰੇ ਸਤਿਕਾਰਯੋਗ ਰਿਸਪੈਕਟਡ ਮੇਰੇ ਵੀਰਾਂ ਨੂੰ ਸਾਰੀ ਤੁਹਾਨੂੰ ਵੀਡੀਓ ਜਿਹੜੀ ਹੈਗੀ ਭੇਜ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜੋ ਪਾਰਟੀ ਦਾ ਜਿਹੜਾ ਪਾਰਟੀ ਦਾ ਫੈਸਲਾ ਹੈ ਉਹ ਵੀ ਤੁਹਾਨੂੰ ਭੇਜ ਦਿੱਤਾ ਜਾਏਗਾ। ਸੋ ਆਹ ਮੈਂ ਆਹ ਗੱਲ ਕਹਿਣੀ ਚਾਹੁੰਦਾ।
ਤੇ ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਉਹਨਾਂ ਦੇ ਖਿਲਾਫ ਕੋਈ?
ਸਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਹੈ ਜੀ, ਹੁਣ ਸਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਹੈ। ਅਸੀਂ ਪੁਲਿਸ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਤੱਥਾਂ ਦੇ ਆਧਾਰ ਤੇ ਗੱਲ ਕਰੋ। ਇੰਨੇ ਰਿਸਪੈਕਟੇਬਲ ਬੰਦੇ ਹੈ, ਦੋ ਤਿੰਨ ਸਕੂਲ ਚਲਾ ਰਹੇ ਆ, ਪ੍ਰਿੰਸੀਪਲ ਹੈ, ਬਾਵਨ ਈਅਰ ਓਲਡ ਨੇ, ਐਡੇ ਰਿਸਪੈਕਟੇਬਲ ਨੇ, ਇੰਨੇ ਡਾਊਨ ਟੂ ਅਰਥ ਨੇ, ਇਹਨਾਂ ਨੂੰ ਬਦਤਮੀਜ਼ੀ ਕੀਤੀ ਐਡੀ ਵੱਡੀ। ਇਹ ਫਿਰ ਵੀ ਸ਼ਾਂਤ ਖੜੇ, ਕੁਝ ਨਹੀਂ ਕਹਿ ਰਹੇ। ਮੈਂ ਪਹੁੰਚਿਆ ਉੱਥੇ ਰੋਕਣ ਵਾਸਤੇ, ਮੈਨੂੰ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਰੋਕੋ ਜਾ ਕੇ, ਮੇਰੇ ਨਾਲ ਬਦਤਮੀਜ਼ੀ ਕੀਤੀ ਗਈ ਹੈ। ਮੈਂ ਫਿਰ ਵੀ ਕਿਹਾ ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਰੌਲ ਸਾਹਿਬ ਗਏ ਆ, ਬਹੁਤ ਮੈਚੁਰ, ਬਹੁਤ ਅੱਛੇ ਬਿਜ਼ਨਸਮੈਨ, ਵੱਡੇ ਐਗਰੀਕਲਚਰਿਸਟ, ਉਹ ਗਏ ਆ, ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ। ਕੁਲਜੀਤ ਬੇਟਾ ਰੋਕ ਰਿਹਾ ਉਹਨਾਂ ਨੂੰ, ਇਹਦੇ ਨਾਲ ਇੰਨੀ ਬਦਤਮੀਜ਼ੀ ਤੁਸੀਂ ਸੁਣ ਸਕਦੇ ਹੋ, ਗਾਲਾਂ ਕੱਢੀਆਂ ਜਾ ਰਹੀਆਂ ਕੁਲਜੀਤ ਨੂੰ ਸਿੱਧੀਆਂ ਮਾਵਾਂ ਭੈਣਾਂ ਦੀਆਂ, ਸਿੱਧੀਆਂ ਡਾਇਰੈਕਟ।
ਖਰਾਬ ਕਰੀ ਉਹਨੂੰ ਵੀ ਪਾਰਟੀ ਚ ਕੱਢੋਗੇ ਫਿਰ?
ਦੇਖੋ, ਉਹਨੂੰ ਨੋਟਿਸ ਭੇਜਿਆ ਜਾਏਗਾ ਅੱਜ ਹੀ, ਅੱਜ ਹੀ ਪਾਰਟੀ ਵੱਲੋਂ ਨੋਟਿਸ। ਜੇ ਸੈਟੀਸਫੈਕਟਰੀ ਜੇ ਸੈਟੀਸਫੈਕਟਰੀ ਆਨਸਰ ਨਹੀਂ ਆਏਗਾ ਤਾਂ definitely will do Action against. ਅੱਜ ਜਾਂ ਕੱਲ੍ਹ ਦੇ ਵਿੱਚ ਪਾਰਟੀ ਦਾ ਕੈਂਡੀਡੇਟ ਅਨਾਉਂਸ ਕਰ ਦਿੱਤਾ ਜਾਏਗਾ, ਤਾਂ ਬਹੁਤ ਅੱਛਾ ਕੈਂਡੀਡੇਟ ਹੋਏਗਾ। ਤੁਸੀਂ ਸਾਰੇ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਔਰ ਬਹੁਤ ਵਧੀਆ ਤਰੀਕੇ ਨਾਲ ਫਾਈਟ ਹੋਏਗੀ।
ਭਾਜਪਾ ਹਾਈ ਕਮਾਂਡ ਦਾ, ਸ਼੍ਰੀ ਸੁਨੀਲ ਜਾਖੜ ਜੀ ਦਾ ਜੋ ਪੰਜਾਬ ਪ੍ਰਧਾਨ ਨੇ, ਔਰ ਸੰਗਠਨ ਮੰਤਰੀ ਸ਼੍ਰੀ ਮੰਤਰੀ ਨਿਵਾਸਲੂ ਜੀ ਦਾ, ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਾਨਯੋਗ ਭੁਪਿ- ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ। ਬਾਕੀ ਰਹੀ ਗੱਲ ਪਾਰਟੀ ਦੀ, ਪਾਰਟੀ ਦੇ ਸੰਘਰਸ਼ ਸਮੇਂ ਵੀ ਮੈਂ ਨਾਲ ਸੀ ਪਾਰਟੀ ਦੇ, ਠੀਕ ਹੈ, ਔਰ ਅੱਜ ਚੋਣਾਂ ਨੇ, ਸਿਰ ਤੇ ਚੋਣਾਂ ਨੇ, ਤੀਜੀ ਵਾਰ ਮੈਂ ਮੋਦੀ ਜੀ ਨੂੰ ਫਿਰ ਤੋਂ ਪ੍ਰਧਾਨ ਮੰਤਰੀ ਬਣਦੇ ਦੇਖਣਾ ਚਾਹੁੰਦੀ ਹਾਂ ਤੇ ਅੱਜ ਵੀ ਪਾਰਟੀ ਦੇ ਨਾਲ ਹਾਂ। ਪਾਰਟੀ ਜਦੋਂ ਜਦੋਂ ਮੈਨੂੰ ਕੋਈ ਨਾ ਕੋਈ ਆਦੇਸ਼ ਦੇਊਗੀ, ਉਸ ਨੂੰ ਮੈਂ ਸਿਰ ਮੱਥੇ ਰੱਖ ਕੇ ਨਿਭਾਊਂਗੀ, ਹਮੇਸ਼ਾ ਨਿਭਾਊਂਗੀ ਔਰ ਅਹ, ਇਸ ਚੀਜ਼ ਨੂੰ ਮੈਂ ਇੰਨੀ ਲਗਨ ਨਾਲ ਨਿਭਾਊਂਗੀ। ਵੈਸੇ ਨਾਲ ਨਾਲ ਮੈਂ ਲੋਕ ਸਭਾ ਵੀ ਦੇਖ ਰਹੀ ਹਾਂ ਪਾਰਟੀ ਪਾਰਟੀ ਦੇ ਤੌਰ ਤੇ, ਪਰ ਜੋ ਮੈਨੂੰ ਅੱਜ ਇਹ ਜ਼ਿੰਮੇਵਾਰੀ ਮਿਲੀ ਹੈ, ਇਸ ਨੂੰ ਮੈਂ ਬਖੂਬੀ ਨਿਭਾ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਫਿਰ ਤੋਂ ਪ੍ਰਧਾਨ ਮੰਤਰੀ ਬਣਾਉਣ 'ਚ ਕਾਮਯਾਬ ਹੋਵਾਂਗੇ।
ਸਭ ਤੋਂ ਪਹਿਲਾਂ ਸ਼੍ਰੀ ਓਮਕਾਰ ਸੱਤੂ, ਪੰਜਾਬ Punjab Live eighteen News Khanna ਤੇ ਤਜਿੰਦਰ ਸਿੰਘ ਤੇਜ ਰਿਪੋਰਟ ਚੌਵੀ ਨਿਊਜ਼ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਘਰ ਆ ਕੇ ਸਾਡਾ ਦੁੱਖ ਦਰਦ ਸਾਂਝਾ ਕਰਨ ਵਾਸਤੇ ਆਏ ਨੇ। ਮੈਂ ਤੁਹਾਡਾ ਧੰਨਵਾਦ ਕਰਦਾ ਔਰ ਇਸ ਦੇ ਨਾਲ ਮੈਂ ਇਹ ਵੀ ਗੱਲ ਕਹੂੰਗਾ ਕਿ ਮੈਂ ਤੇ ਮੇਰੇ ਮੈਡਮ ਜਸਵੀਰ ਕੌਰ, ਅਸੀਂ ਅੱਜ ਦੇ ਪਾਰਟੀ ਨਾਲ ਨਹੀਂ ਜੁੜੇ ਹੋਏ। ਅਸੀਂ ਪੁਰਾਣੇ ਕਾਰਿਆਕਰਤਾ ਤੇ ਪਾਰਟੀ ਦੇ ਵਫਾਦਾਰ ਸਿਪਾਹੀ ਬਣ ਕੇ ਕੰਮ ਕਰ ਰਹੇ ਹਾਂ। ਔਰ ਦੂਸਰੇ ਪਾਸੇ ਭੁਪਿੰਦਰ ਸਿੰਘ ਚੀਮਾ, ਜੋ ਤੁਹਾਨੂੰ ਪਤਾ ਹੀ ਹੈ ਕਿ ਅਕਾਲੀ ਦਲ ਨੇ ਨਗਰ ਕੌਂਸਲ ਪਾਇਲ ਦਾ ਪ੍ਰਧਾਨ ਵੀ ਬਣਾਈ ਰੱਖਿਆ, ਹਾਂਜੀ, ਤੇ ਫੁੱਲ ਪਾਵਰ ਦੇ ਕੇ ਰੱਖੀ ਹੈ। ਪੰਜਾਬ ਯੂਥ ਵੈਲਫੇਅਰ ਬੋਰਡ ਦਾ ਚੇਅਰਮੈਨ ਵੀ ਬਣਾ ਕੇ ਰੱਖਿਆ ਤੇ ਉਹ ਕੈਬਨਿਟ ਰੈਂਕ ਦੇ ਬਰਾਬਰ ਹੁੰਦਾ। ਜਦੋਂ ਉਹ ਬੰਦਾ ਅਕਾਲੀ ਪਾਰਟੀ ਦਾ ਨਹੀਂ ਬਣਿਆ, ਉਸ ਨੇ ਅਕਾਲੀ ਪਾਰਟੀ ਵਿੱਚ ਰਹਿ ਕੇ ਉਹਨੇ ਸਾਡੀ ਪਾਰਟੀ ਭਾਜਪਾ ਦਾ ਹੱਥ ਫੜਿਆ, ਆਪਣੀ ਸ਼ਰਨ ਲੈਣ ਦੀ ਖਾਤਰ ਉਹਨੇ ਹੱਥ ਫੜਿਆ, ਤੇ ਉਹਦਾ ਇਹ ਵੀ ਕੋਈ ਪਤਾ ਨਹੀਂ ਕਿਹੜੇ ਟਾਈਮ ਉਹ ਦਲੱਤਾ ਮਾਰ ਜਾਵੇ। ਤੇ ਅਸੀਂ ਤਾਂ ਸ਼ੁਰੂ ਤੋਂ ਚੱਲ ਪਾਰਟੀ ਨੇ ਸਾਨੂੰ ਦੇਖ ਚੁੱਕੇ ਨੇ, ਅਸੀਂ ਪਾਰਟੀ ਦੇ ਨਾਲ ਵਫਾਦਾਰੀ ਨਾਲ ਚੱਲ ਰਹੇ ਹਾਂ, ਚੱਲਦੇ ਆ ਰਹੇ ਹਾਂ, ਅਸੀਂ ਵਫਾਦਾਰੀ ਨਾਲ ਚੱਲ ਰਹੇ ਹਾਂ। ਪਾਰਟੀ ਸਾਨੂੰ ਵੀ ਜਾਣਦੀ ਹੈ, ਪਾਰਟੀ ਦੇ ਜਿਹੜੇ ਉੱਚ ਲੀਡਰ ਨੇ ਉਹ ਸਾਨੂੰ ਵੀ ਜਾਣਦੇ ਨੇ, ਉਹਨਾਂ ਨੂੰ ਵੀ ਜਾਣਦੇ ਨੇ। ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹ ਮੈਂ ਆਪਣੇ ਆਪ ਡਿੱਗਿਆ, ਤੁਸੀਂ ਇਹ ਦੱਸੋ, ਭੁਪਿੰਦਰ ਸਿੰਘ ਚੀਮੇ ਨੇ ਦੋ ਬੱਸਾਂ ਸਾਡੇ ਕੋਲ ਭੇਜੀਆਂ ਚੌਦਾਂ ਚਾਰ ਨੂੰ, ਕਿਉਂਕਿ ਉਹਦਾ ਬੂਥ ਸੰਮੇਲਨ ਸੀਗੇ ਮਹਿਬੂਬ ਮੈਰਿਜ ਪੈਲਸ ਪੈਲ ਵਿਖੇ, ਤੇ ਉਹ ਦੋ ਬੱਸਾਂ ਵੀ ਭਰੀਆਂ, ਜਿਹੜੀ ਸਾਡੀ ਗੱਡੀ ਸੀ ਉਹ ਵੀ ਭਰੀ ਲੇਡੀਜ਼ ਦੀ, ਤੇ ਉਹਨਾਂ ਨੇ ਮਹਿਲਾ ਮੋਰਚੇ ਦੀ ਲਿਸਟ ਵੀ ਮੰਗੀ ਸੀ। ਅਸੀਂ ਜਾਂਦੇ ਸਾਰ, ਉਦੋਂ ਪ੍ਰੋਗਰਾਮ ਸ਼ੁਰੂ ਵੀ ਨਹੀਂ ਸੀ ਹੋਇਆ, ਉਦੋਂ ਹੀ ਅਸੀਂ ਭੁਪਿੰਦਰ ਚੀਮੇ ਨੂੰ ਕਹਿ ਸੀ ਕਿ ਦੋ ਤਿੰਨ ਲੇਡੀਜ਼ ਨੂੰ ਬਹੁਤ ਜ਼ਰੂਰੀ ਕੰਮ ਹੈ, ਤੁਸੀਂ ਲਿਸਟ ਲੈ ਕੇ ਇੱਕ ਗਰੁੱਪ ਫੋਟੋ ਬਣਾ ਕੇ ਖਿਚਾ ਕੇ ਜਲਦੀ ਫਾਰਗ ਕਰ ਦਿਓ, ਜਿਹੜੀ ਲੇਡੀਜ਼ ਨੂੰ ਜਲਦੀ ਹੈ ਉਹ ਚਲੀ ਚਲੀਆਂ ਜਾਣਗੀਆਂ, ਬਾਕੀ ਬੈਠੀਆਂ ਰਹਿਣਗੀਆਂ। ਚੱਲ ਇਹਨਾਂ ਨੇ ਸਾਡੀ ਗੱਲ ਤੇ ਕੋਈ ਗੌਰ ਨਹੀਂ ਕੀਤੀ। ਉਦੋਂ ਬਾਅਦ ਪ੍ਰੋਗਰਾਮ ਸ਼ੁਰੂ ਹੋ ਗਿਆ। ਚੱਲਦੇ ਪ੍ਰੋਗਰਾਮ ਦੇ ਵਿੱਚ ਮੈਂ ਥੱਲੇ ਤੋਂ ਉੱਠ ਕੇ ਸਗੋਂ ਸਟੇਜ ਤੇ ਗਿਆ ਤੇ ਭੁਪਿੰਦਰ ਸਿੰਘ ਚੀਮੇ ਨੂੰ ਕਿਹਾ ਕਿ ਜਲਦੀ ਤੁਸੀਂ ਲਿਸਟ ਲੈ ਲਓ ਜੀ, ਉਹਨਾਂ ਨੇ ਜਾਣਾ, ਉਹ ਜਲਦੀ ਵਾਰ-ਵਾਰ ਹੈਰਾਨ ਹੋ ਰਹੀਆਂ, ਉਹਨਾਂ ਨੇ ਘਰ ਜਾਣਾ, ਬਾਅਦ ਚੋਂ ਬੱਸ ਵੀ ਨਹੀਂ ਮਿਲਣੀ ਉਹਨਾਂ ਨੂੰ। ਤੇ ਮੇਰੇ ਮੈਡਮ ਦੇ ਨਾਲ ਲੱਗਵੇਂ ਭੁਪਿੰਦਰ ਸਿੰਘ ਚੀਮਾ ਸਟੇਜ ਤੇ ਬੈਠੇ ਸੀ। ਇਹਨਾਂ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਸਟ ਲੈ ਕੇ ਜੀ ਇੱਕ ਗਰੁੱਪ ਫੋਟੋ ਖਿਚਾ ਲਓ ਵੀ ਉਹ ਲੜਕੀਆਂ ਨੇ ਜਾਣਾ। ਸਾਡੀ ਫਿਰ ਵੀ ਸੁਣਵਾਈ ਨਹੀਂ ਕੀਤੀ ਗਈ। ਬਾਅਦ ਚੋਂ ਸਾਰਾ ਪ੍ਰੋਗਰਾਮ ਸਮਾਪਤ ਹੋ ਚੁੱਕਿਆ ਸੀ। ਜੋ ਮੁੱਖ ਮਹਿਮਾਨ ਹਰਜੀਤ ਗਰੇਵਾਲ ਸੀ, ਉਹਨਾਂ ਨੇ ਵੀ ਸਟੇਜ ਤੇ ਲੈਕਚਰ ਦੇ ਕੇ ਉਹ ਬੈਠ ਚੁੱਕੇ ਸੀਗੇ। ਤਾਂ ਅਸੀਂ ਜਾ ਕੇ ਜੋ ਸਟੇਜ ਸੈਕਟਰੀ ਸੀ ਜਤਿੰਦਰ ਸ਼ਰਮਾ, ਉਸ ਨੂੰ ਕਿਹਾ ਕਿ ਆਹ ਅਸੀਂ ਲਿਸਟ ਦੇਣੀ ਹੈ ਵੀ ਲੇਡੀਜ਼ ਨੂੰ ਵੀ ਬੁਲਾ ਲਓ ਮਾਈਕ 'ਚ ਬੋਲ ਕੇ, ਤੇ ਨਾਲੇ ਭੁਪਿੰਦਰ ਚੀਮਾ ਨੂੰ ਵੀ ਬੁਲਾ ਲਓ ਵੀ ਅਸੀਂ ਲਿਸਟ ਦੇਣੀ ਆ, ਵੀ ਅਸੀਂ ਥੋੜ੍ਹਾ ਲੜਕੀਆਂ ਨੇ ਜਲਦੀ ਜਾਣਾ। ਤਾਂ ਉਸ ਨੇ ਰੂਟਲੀ ਬੋਲਦੇ ਹੋਏ ਨੇ ਕਿਹਾ ਕਿ ਇੱਕ ਸਾਈਡ ਤੇ ਹੋ ਕੇ ਖੜ੍ਹ, ਬਾਅਦ ਚੋਂ ਬਾਅਦ ਚੋਂ ਦੇਖਦੇ ਹਾਂ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜੇ ਤੁਸੀਂ ਨਹੀਂ ਬੋਲ ਸਕਦੇ, ਚਲੋ ਮੈਂ ਬੋਲ ਕੇ ਬੁਲਾ ਲੈਂਦਾ। ਤਾਂ ਉਸ ਨੇ ਮਾਈਕ ਵੀ ਖੋਲ੍ਹਿਆ ਔਰ ਮੈਨੂੰ ਗਾਲ ਤੱਕ ਵੀ ਕੱਢਤੀ। ਹਲੇ ਅਸੀਂ ਗੱਲ ਕਰ ਰਹੇ ਸੀ, ਇੰਨੇ ਨੂੰ ਭੁਪਿੰਦਰ ਚੀਮਾ ਵੀ ਕੋਲ ਆ ਗਏ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਉਹ ਜਿਹੜਾ ਵਾਰ-ਵਾਰ ਦਿਖਾ ਰਿਹਾ, ਉਹ ਉਦੋਂ ਇਹ ਦਿਖਾ ਰਿਹਾ, ਜਿਹੜੇ ਲਫ਼ਜ਼ ਤਾਂ ਮੈਂ ਬੋਲੇ ਨੇ ਉਹ ਤਾਂ ਦਿਖਾ ਰਿਹਾ। ਅਗਰ ਉਹ ਰੱਬ ਨੂੰ ਜਾਣ ਦੇਣੀ ਹੈ ਜੇ ਉਹ ਸੱਚਾ ਬੰਦਾ, ਕਿਉਂਕਿ ਜਿਹੜਾ ਬੰਦਾ ਕੋਈ ਪ੍ਰੋਗਰਾਮ ਕਰਦਾ ਸਾਰੇ ਪ੍ਰੈਸ ਰਿਪੋਰਟਰ ਉਹੀ ਬੁਲਾਉਂਦਾ, ਤੇ ਉਹਨਾਂ ਦੀ ਜਿਹੜੀ ਟੀਮ ਦੇ ਜਿਹੜੇ ਵਰਕਰ ਸੀ ਉਹੀ ਮੂਵੀਆਂ ਬਣਾ ਰਹੇ ਸੀ। ਤੇ ਸਾਡਾ ਮੇਰੇ ਨਾਲ ਤਾਂ ਲੇਡੀ ਸਟਾਫ ਗਿਆ ਸੀ ਸਾਰਾ, ਮੇਰੀ ਮੈਡਮ ਦੇ ਨਾਲ ਸਾਡੇ ਨਾਲ ਤਾਂ ਲੇਡੀ ਸਟਾਫ ਸਾਰਾ ਲੈ ਕੇ ਗਿਆ ਸੀ, ਤਿੰਨ ਬੱਸਾਂ ਲੇਡੀ ਦੀਆਂ ਭਰ ਕੇ ਗਏ ਸੀ। ਤੇ ਸਾਡੇ ਵਿੱਚੋਂ ਤਾਂ ਕੋਈ ਮੂਵੀ ਵੀ ਨਹੀਂ ਸੀ ਬਣਾ ਰਿਹਾ, ਉਹ ਕੱਟ ਕੱਟ ਕੇ ਪਬਲਿਕ ਨੂੰ ਦੱਸ ਰਿਹਾ, ਜੋ ਸੱਚਾਈ ਆ ਉਸ ਨੂੰ ਲੁਕੋ ਰਿਹਾ ਔਰ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾ ਰਿਹਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਜੋ ਅਕਾਲੀ ਪਾਰਟੀ ਦਾ ਨਹੀਂ ਬਣ ਸਕਿਆ ਉਹ ਸਾਡੀ ਭਾਜਪਾ ਦਾ ਵੀ ਕਿੱਥੇ ਬਣ ਜੂ, ਨਹੀਂ ਬਣ ਸਕਦਾ। ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਇਹ ਭਾਰਤੀ ਜਨਤਾ ਪਾਰਟੀ ਵਿੱਚ ਜ਼ਿਲ੍ਹਾ ਪ੍ਰਧਾਨ ਬਣਿਆ, ਸਾਰਾ ਖੰਨੇ ਦੀ ਜਿਹੜੀ ਸਾਰੇ ਕਾਰਿਆਕਰਤਾ ਨੇ ਉਹ ਸਾਰੀ ਇਸ ਗੱਲ ਤੋਂ ਨਾਰਾਜ਼ ਨੇ, ਸਾਰੇ ਇਹਦਾ ਸਾਥ ਛੱਡ ਗਏ, ਇਹਨਾਂ ਦੀਆਂ ਮੀਟਿੰਗਾਂ ਸੁਣਨੀਆਂ ਛੱਡ ਗਏ। ਪਰ ਅਸੀਂ ਇੱਕ ਪਾਰਟੀ ਦੀ ਵਫਾਦਾਰੀ ਨੂੰ ਸਮਝਦੇ ਹੋਏ, ਵੋਟਾਂ ਨੂੰ ਜੋੜਦੇ ਹੋਏ ਅਸੀਂ ਲਗਾਤਾਰ ਪਾਰਟੀ ਦਾ ਕੰਮ ਕਰਦੇ ਆ ਰਹੇ ਹਾਂ। ਇਸ ਕਰਕੇ ਅਸੀਂ ਇਹਦੀ ਸਪੋਰਟ ਕਰਦੇ ਸੀ, ਇਹਦੇ ਨਾਲ ਜੁੜ ਕੇ ਚੱਲੇ ਸੀ। ਪਰ ਇਹ ਇਹਨੇ ਸਾਡੀ ਵੀ ਬੇਇੱਜ਼ਤੀ ਕਰਤੀ, ਸਾਨੂੰ ਵੀ ਖਤਮ ਕਰਤਾ, ਸਾਡੀਆਂ ਪੱਗਾਂ ਤੱਕ ਲਾਹਤੀਆਂ। ਔਰ ਇੱਕ ਮੈਂ ਇਹ ਵੀ ਗੱਲ ਦੱਸਣੀ ਚਾਹੂੰਗਾ ਕਿ ਚਰਨਜੀਤ ਸਿੰਘ ਅਟਵਾਲ ਜੋ ਵੱਡੇ ਕੱਦ ਦਾ ਲੀਡਰ ਸੀ, ਇਹਨਾਂ ਨੇ ਉਸ ਦਾ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ ਕਿ ਉਹ ਜਾਤੀਵਾਦ ਨੂੰ ਲੈ ਕੇ ਇਹਨਾਂ ਦੀ ਧੌਣ 'ਚ ਜੱਟਵਾਦ ਦਾ ਕਿੱਲਾ ਅੜਿਆ ਹੋਇਆ। ਜਾਤੀਵਾਦ ਨੂੰ ਲੈ ਕੇ ਇਹਨੇ ਜਾਣ ਬੁੱਝ ਕੇ ਉਹਦਾ ਵਿਰੋਧ ਕੀਤਾ ਤੇ ਉਹਨੂੰ ਐਡੇ ਤਗੜੇ ਲੀਡਰ ਨੂੰ, ਵਧੀਆ ਲੀਡਰ ਨੂੰ ਟਿਕਟ ਤੱਕ ਨਹੀਂ, ਮਤਲਬ ਟਿਕਟ ਲੈਣ ਤੱਕ ਵੀ ਵਿਰੋਧ ਕੀਤਾ ਉਹਦਾ। ਬੇਹੱਦ ਦੁੱਖ ਹੈ। ਅੱਜ ਵੀ ਇਹ ਮੇਰੇ ਨਾਲ ਐਸੇ ਤਰ੍ਹਾਂ ਹੀ ਹੋਇਆ। ਅਸੀਂ ਜਿਹੜਾ ਇਹ ਕਹਿੰਦਾ ਕਿ ਮੈਂ ਸਟੇਜ ਤੋਂ ਆਪਣੇ ਆਪ ਡਿੱਗਿਆ, ਤੁਸੀਂ ਇਹ ਦੇਖੋ, ਜਦੋਂ ਅਸੀਂ ਜਤਿੰਦਰ ਸ਼ਰਮੇ ਨਾਲ ਗੱਲ ਕਰ ਰਹੇ ਸੀ, ਫਿਰ ਇਹਦੇ ਨਾਲ ਵੀ ਕੀਤੀ, ਉਸੇ ਟਾਈਮ ਤੇ ਸਾਡੇ ਨਾਲ ਆਪਣਾ ਮਨਪ੍ਰੀਤ ਸਿੰਘ ਮਨੀ, ਕੁਲਜੀਤ ਸਿੰਘ ਤੇ ਦੂਜਾ ਨਰੇਸ਼ ਆਨੰਦ ਤੇ ਹੋਰ ਦੋ ਚਾਰ ਹੋਰ ਕਈ ਬੰਦੇ ਜਿਹੜੇ ਇਹਨਾਂ ਦੇ ਨਾਲ ਖੜੇ ਨੇ, ਇਹਨਾਂ ਦੇ ਇਸ਼ਾਰੇ ਤੇ ਭੁਪਿੰਦਰ ਸਿੰਘ ਚੀਮਾ ਤੇ ਜਤਿੰਦਰ ਸਿੰਘ ਦੇ ਜਤਿੰਦਰ ਸ਼ਰਮਾ ਦੇ ਇਸ਼ਾਰੇ ਤੇ ਉਹਨਾਂ ਨੇ ਸਾਡੇ ਤੇ ਅਟੈਕ ਕਰਤਾ। ਮੈਨੂੰ ਬਾਹਾਂ ਤੋਂ ਫੜ ਕੇ ਇੱਕਦਮ ਸਟੇਜ ਦੇ ਪਿੱਛੇ ਲੈ ਗਏ, ਉੱਥੇ ਕੁੱਟਮਾਰ ਕੀਤੀ, ਮੇਰੀ ਦਸਤਾਰ ਵੀ ਲਾਹਤੀ ਤੇ ਪੂਰੀ ਕੁੱਟਮਾਰ ਕਰਕੇ ਸਟੇਜ ਤੋਂ ਮੈਨੂੰ ਸਟੇਜ ਤੋਂ ਚੁੱਕ ਕੇ ਥੱਲੇ ਸੁੱਟਿਆ। ਅਗਰ ਮੈਂ ਉੱਥੇ ਡਿੱਗਦਾ, ਮੇਰੇ ਡਿੱਗਦੇ ਨੂੰ ਦੇਖੋ ਕਿ ਕੀ ਮੈਂ ਇਸ ਤਰ੍ਹਾਂ ਮੈਂ ਆਪਣੇ ਆਪ ਡਿੱਗ ਸਕਦਾ? ਇਹ ਕਿੰਨਾ ਬੰਦਾ ਝੂਠ ਬੋਲ ਰਿਹਾ, ਝੂਠ ਤੇ ਝੂਠ ਬੋਲ ਰਿਹਾ, ਬਹੁਤ ਮਾੜੀ ਗੱਲ।
ਲਾਸਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਗੱਲ ਕਹੂੰਗਾ ਕਿ ਭਾਰਤੀ ਜਨਤਾ ਪਾਰਟੀ ਦੇ ਜੋ ਦਰਜਾ ਬਦਰਜਾ ਉੱਚ ਲੀਡਰ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਇੱਜ਼ਤ ਕਰਦਾ, ਦਿਲੋਂ ਇੱਜ਼ਤ ਕਰਦਾ ਆ ਰਿਹਾ ਔਰ ਮੈਨੂੰ ਪੂਰਾ ਵਿਸ਼ਵਾਸ ਜੋ ਵੀ ਉਹ ਨਿਰਣਾ ਲੈਣਗੇ ਉਹ ਬਿਲਕੁਲ ਸਹੀ ਲੈਣਗੇ, ਕਿਉਂਕਿ ਉਹਨਾਂ ਨੂੰ ਸੋਨੇ ਦੀ ਤੇ ਪਿੱਤਲ ਦੀ ਪਰਖ ਕਰਨੀ ਆਉਂਦੀ ਹੈ। ਉਹ ਦਰਜਾ ਬਦਰਜਾ ਸਭ ਨੂੰ ਜਾਣਦੇ ਨੇ ਵੀ ਕਿਹੜਾ ਬੰਦਾ ਕਿੰਨੇ ਚ ਪਾਣੀ 'ਚ ਹੈਗਾ। ਅਗਰ ਮੈਨੂੰ ਪਾਰਟੀ ਦੇ ਉੱਚ ਲੀਡਰ ਕੋਈ ਵੀ ਹੁਕਮ ਦੇਣਗੇ, ਮੈਂ ਉਹਨਾਂ ਦਾ ਕਹਿਣਾ ਸਿਰ ਮੱਥੇ ਮੰਨੂਗਾ। ਅਜੇ ਤੱਕ ਮੇਰੇ ਕੋਲ ਕੋਈ ਐਸਾ ਹੁਕਮ ਨਹੀਂ ਆਇਆ, ਐਸਾ ਆਰਡਰ ਨਹੀਂ ਆਇਆ ਜਿਹੜਾ ਕਿ ਮੈਂ ਤੁਹਾਨੂੰ ਦਿਖਾ ਸਕਾਂ, ਜਿਹਦੇ ਬਾਰੇ ਮੈਂ ਐਕਸਪਲੇਨ ਕਰ ਸਕਾਂ।
ਹਟਾਇਆ ਗਿਆ ਜੀ।
ਉਹ ਦੇਖੋ ਜੀ, ਝੂਠ ਬੋਲਣ ਦਾ ਆਦੀ ਹੈ ਤੇ ਉਹ ਉਹ ਝੂਠ ਬੋਲਣ ਦਾ ਆਦੀ ਹੈ, ਝੂਠ ਬੋਲਣ ਦੀ ਫਿਤਰਤ ਆ ਉਹਦੀ, ਸ਼ੁਰੂ ਤੋਂ ਝੂਠ ਬੋਲਦਾ ਆ ਰਿਹਾ ਔਰ ਹੁਣ ਅੱਜ ਵੀ ਝੂਠ ਬੋਲ ਰਿਹਾ।
ਤੁਹਾਨੂੰ ਇਸ ਸੰਬੰਧੀ ਨੌਲੇਜ ਤਾਂ ਨਹੀਂ ਤੁਹਾਨੂੰ ਪਤਾ ਜੀ? ਲੇਕਿਨ ਲੈਟਰ ਦਿਖਾਇਆ ਜੀ ਉਹਨਾਂ ਕਹਿੰਦੇ ਵੀ ਲੈਟਰ ਆਇਆ।
ਦੇਖੋ ਜੀ, ਸਾਡੇ ਕੋਲ ਕੋਈ ਨਾ ਫੋਨ ਆਇਆ, ਨਾ ਹੀ ਲੈਟਰ ਆਇਆ। ਅਗਰ ਪਾਰਟੀ ਹਾਈ ਕਮਾਂਡ ਮੈਨੂੰ ਜੋ ਵੀ ਹੁਕਮ ਦੇਣਗੇ, ਮੈਂ ਸਿਰ ਮੱਥੇ ਝੱਲੂੰਗਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਹਾਂਜੀ।
ਮੈਂ ਮਹਿਲਾ ਮੋਰਚਾ ਬੀਜੇਪੀ Khanna ਜ਼ਿਲ੍ਹਾ ਪ੍ਰਧਾਨ।
ਅੱਛਾ, ਤੇ ਉਹਦਾ ਨਾ ਤੁਹਾਡੇ ਤੋਂ ਉਹਨਾਂ ਨੂੰ ਖਾਰਿਜ ਕੀਤਾ ਜਾਂਦਾ ਤੁਹਾਡਾ, ਯਾਨੀ ਉਹ ਤੋਂ ਹਟਾਇਆ ਜਾਂਦਾ ਜੀ ਇਹ ਦੋਨੋਂ।
ਨਹੀਂ ਜੀ, ਵੈਸੇ ਪਹਿਲੀ ਗੱਲ ਤਾਂ ਜੀ ਮੈਂ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਆ ਕੇ ਸਾਨੂੰ ਇਹ ਸੂਚਨਾ ਦਿੱਤੀ ਹੈ, ਇਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਸੀ। ਦੂਜਾ ਨੰਬਰ, ਮੇਰੇ ਜਿਹੜੇ ਸੀਨੀਅਰ ਲੀਡਰ ਨੇ ਜੀ, ਉਹਨਾਂ ਬਾਰੋਂ ਮੈਨੂੰ ਹਜੇ ਕੋਈ ਸੂਚਨਾ ਨਹੀਂ ਮਿਲੀ ਹੈਗੀ।
ਤੇ ਤੀਸਰਾ ਨੰਬਰ ਮੈਂ ਇਹ ਦੱਸਣਾ ਚਾਹੁੰਦੀ ਹਾਂ, ਮੈਨੂੰ ਜ਼ਿਲ੍ਹਾ ਪ੍ਰਧਾਨ ਭੁਪਿੰਦਰਜੀਤ ਨੇ ਲਾਇਆ ਹੀ ਨਹੀਂ ਜੀ। ਇਹ ਇਕੱਤੀ ਦਸੰਬਰ ਨੂੰ ਅਨਾਉਂਸ ਹੋਇਆ ਤੇ ਮੈਂ ਮੈਂ ਜ਼ਿਲ੍ਹਾ ਪ੍ਰਧਾਨ ਦੂਜੀ ਵਾਰੀ ਰਿਪੀਟ ਹੋ ਗਈ ਜੀ। ਸਾਡੀ ਤਿੰਨ ਸਾਲ ਦੀ ਟਰਨ ਹੁੰਦੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ, ਔਰ ਮੈਂ ਤਾਂ ਦੂਜੀ ਵਾਰੀ ਰਿਪੀਟ ਕਰਿਆ ਗਿਆ ਜੀ ਮੈਨੂੰ ਤਾਂ। ਔਰ ਮੈਂ ਓਨਾ ਚਿਰ ਇਸ ਗੱਲ ਬਾਰੇ ਕੁਛ ਨਹੀਂ ਕਹਿ ਸਕਦੀ ਜਿੰਨਾ ਚਿਰ ਸਾਡੇ ਸਤਿਕਾਰਯੋਗ ਸੰਗਠਨ ਮੰਤਰੀ ਜੀ ਨੇ ਔਰ ਸਾਡੇ ਬਹੁਤ ਸੁਲਝੇ ਹੋਏ ਨੱਡਾ ਸਾਹਿਬ ਸਤਿਕਾਰਯੋਗ ਨੇ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਬਖਸ਼ਿਆ, ਇਹ ਜ਼ਿੰਮੇਵਾਰੀ ਬਖਸ਼ੀ ਹੈ ਜੀ, ਉਹਨਾਂ ਦੇ ਹੁਕਮਾਂ ਤੋਂ ਬਿਨਾਂ ਮੈਂ ਕਿਸੇ ਨੂੰ ਕੁਛ ਨਹੀਂ ਜੀ ਦੱਸ ਸਕਦੀ ਹਲੇ। ਜਿੰਨਾ ਚਿਰ ਮੈਨੂੰ ਉਹਨਾਂ ਦਾ ਨਹੀਂ ਕੋਈ ਹੁਕਮ ਆਉਂਦਾ ਹੈਗਾ, ਓਨਾ ਚਿਰ ਮੈਂ ਹਜੇ ਕੋਈ ਇਸ ਗੱਲ ਬਾਰੇ ਕੁਛ ਨਹੀਂ ਕਹਿ ਸਕਦੀ। ਬਾਕੀ ਮੇਰੇ ਨਾਲ ਮੇਰੀ ਪਾਰਟੀ ਵਾਲੇ ਸਾਰੇ ਉੱਚ ਲੀਡਰ ਠੀਕ ਨੇ, ਤਕਰੀਬਨ ਮੇਰੀ ਡੇਲੀ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ। ਸਾਡੇ ਸੰਗਠਨ ਮੰਤਰੀ ਜੀ ਨਾਲ ਵੀ, ਸਾਡੇ ਬੀਬਾ ਜਾਏ ਇੰਦਰ ਕੌਰ ਜੀ ਨਾਲ ਵੀ, ਕੈਪਟਨ ਸਾਹਿਬ ਦੀ ਬੇਟੀ ਹੈ ਜੋ, ਬਹੁਤ ਵਧੀਆ ਮੇਰੇ ਨਾਲ ਉਹਨਾਂ ਦੇ ਸੰਬੰਧ ਨੇ ਜੀ। ਡੇਲੀ ਜਾਂ ਸਵੇਰੇ ਜਾਂ ਸ਼ਾਮ ਨੂੰ ਮੇਰਾ ਹਾਲ ਚਾਲ ਵੀ ਪੁੱਛਦੇ ਨੇ, ਮੇਰੇ ਹਸਬੈਂਡ ਦਾ ਹਾਲ ਚਾਲ ਵੀ ਪੁੱਛਦੇ ਨੇ, ਵਧੀਆ ਗੱਲ ਹੁੰਦੀ ਹੈ ਜੀ ਉਹਨਾਂ ਨਾਲ। ਔਰ ਜੋ ਭੁਪਿੰਦਰਜੀਤ ਚੀਮਾ ਜੀ ਨੇ, ਉਹ ਮੈਨੂੰ ਤਾਂ ਪਤਾ ਨਹੀਂ ਵੈਸੇ ਕਿਸ ਸੋਚ ਨਾਲ ਮੈਨੂੰ ਕਹਿ ਰਹੇ ਨੇ ਵੀ ਮੈਂ ਉਹਨੂੰ ਅਹੁਦਿਆਂ ਤੋਂ ਖਾਰਿਜ ਕਰ ਰਿਹਾ, ਅਤੇ ਮੈਨੂੰ ਤਕਰੀਬਨ ਉਹਨੇ ਅਹੁਦਾ ਕੋਈ ਦਿੱਤਾ ਹੀ ਨਹੀਂ ਹੈਗਾ ਜੀ। ਮੈਂ ਮਹਿਲਾ ਮੋਰਚੇ ਦੀ ਜ਼ਿਲ੍ਹਾ ਪ੍ਰਧਾਨ ਹਾਂ, ਮਲੌਦ ਮੰਡਲ ਦੀ ਮੈਂ ਪ੍ਰਭਾਰੀ ਸਾਡੇ ਸੰਗਠਨ ਮੰਤਰੀ ਜੀ ਨੇ ਲਾਇਆ ਹੋਇਆ, ਕੋਰ ਕਮੇਟੀ ਦੀ ਮੈਂਬਰ ਹੈਗੀ ਹਾਂ ਜੀ ਮੈਂ ਸਮਰਾਲੇ ਦੀ ਮਹਿਲਾ ਮੋਰਚੇ ਦੀ। ਅਤੇ ਮੈਨੂੰ ਤਾਂ ਜੋ ਅਹੁਦੇ ਮਿਲੇ ਹੋਏ ਨੇ, ਮੈਨੂੰ ਇਹ ਸਾਡੇ ਉੱਚ ਲੀਡਰਾਂ ਵੱਲੋਂ ਨੇ। ਮੈਨੂੰ ਅੱਜ ਤੱਕਰ ਸਾਡੇ ਕਰਨਵੀਰ ਢਿੱਲੋਂ ਜੀ ਸੀ, ਉਹਨਾਂ ਨੇ ਨਹੀਂ, ਜੋ ਇਹ ਜ਼ਿਲ੍ਹਾ ਪ੍ਰਧਾਨ ਲਾਉਂਦਾ ਹੁੰਦਾ ਜੀ, ਇਹ ਆਪਣੇ ਤੌਰ 'ਤੇ ਲਾਉਂਦੇ ਹੁੰਦੇ ਨੇ, ਪਰ ਮੈਨੂੰ ਇਹਨਾਂ ਨੇ ਨਹੀਂ ਲਾਇਆ ਜੀ, ਕਿਉਂਕਿ ਇਹ ਤਾਂ ਇਕੱਤੀ ਦਸੰਬਰ ਨੂੰ ਅਨਾਉਂਸ ਹੋਇਆ, ਇਹ ਤੋਂ ਪਹਿਲਾਂ ਮੈਂ ਰਿਪੀਟ ਹੋ ਚੁੱਕੀ ਤੀ ਜੀ ਜ਼ਿਲ੍ਹਾ ਪ੍ਰਧਾਨ।